ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਜੀ ਕੀ ਜੈ। ਮੈਂ ਤੁਹਾਡਾ ਆਪਣਾ ਅੰਮ੍ਰਿਤ ਸਾਹਿਬ। ਇਸ ਸਾਲ ਵੀ ਲਾਸਟ ਈਅਰ ਦੀ ਤਰ੍ਹਾਂ ਹੀ ਵਾਲਮੀਕਨ ਸਰਬ ਸਮਾਜ ਟੀਮ ਯੂਕੇ ਐਂਡ ਯੂਰਪ ਵੱਲੋਂ ਇੱਕ ਸਮਾਗਮ ਕਰਵਾਇਆ ਜਾ ਰਿਹਾ ਹੈ। ਦਿਸ ਈਅਰ ਇਹ ਸਮਾਗਮ ਜੋ ਹੈ, ਉਹ ਪੈਰਿਸ ਫਰਾਂਸ ਦੇ ਵਿੱਚ ਹੋਣ ਜਾ ਰਿਹਾ ਹੈ ਤੇ ਡੇਟ ਹੈ ਥਰਡ ਆਫ ਅਗਸਤ ਦੋ ਹਜ਼ਾਰ ਪੱਚੀ। ਇਸ ਸਮਾਗਮ ਦੇ ਵਿੱਚ ਵਾਲਮੀਕਨ ਸਮਾਜ ਦੇ ਬਹੁਤ ਸਾਰੇ ਵਧੀਆ ਵਧੀਆ ਸੂਝਵਾਨ ਬੁਲਾਰੇ, ਕਲਾਕਾਰ ਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਸਾਰੀ ਸੰਗਤ ਪਹੁੰਚ ਰਹੀ ਹੈ ਯੂਕੇ ਐਂਡ ਯੂਰਪ ਤੋਂ, ਇੰਡੀਆ ਤੋਂ ਵੀ ਕੁਝ ਆ ਰਹੇ ਨੇ। ਸੋ ਜਿਨ੍ਹਾਂ ਜਿਨ੍ਹਾਂ ਕੋਲ ਵੀ ਸਾਡਾ ਇਹ ਮੈਸੇਜ ਪਹੁੰਚਦਾ ਹੈ, ਪਲੀਜ਼ ਤੁਸੀਂ ਉੱਥੇ ਪਹੁੰਚੋ, ਇਸ ਸਮਾਗਮ ਦਾ ਆਨੰਦ ਮਾਣੋ। ਚਲੋ ਸਾਰੇ ਜਣੇ ਰਲ ਕੇ ਕੁਝ ਸਿੱਖੀਏ। ਆਓ ਆਪਾਂ ਇਸ ਸਮਾਗਮ ਦੇ ਹਿੱਸਾ ਬਣੀਏ। Thank you so much. Big request to everyone, please, please, please ਆਪਣੇ ਬੱਚਿਆਂ ਨੂੰ, ਆਪਣੀ ਫੈਮਿਲੀ ਨੂੰ ਲੈ ਕੇ ਆਵੋ। ਬਹੁਤ ਸਾਰਾ ਕੁਝ ਸਿੱਖਣ ਨੂੰ ਮਿਲੂਗਾ ਸਾਨੂੰ। ਜੈ ਵਾਲਮੀਕੀ।